ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ aloo tikki burger, ਯਾਨੀ ਕਿ veg burger. ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ aloo tikki burger ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਹੈਲਥੀ ਤਰੀਕੇ ਦੇ ਨਾਲ ਆਪਾਂ ਤਿਆਰ ਕਰਾਂਗੇ। ਇੱਕ burger ਤੁਸੀਂ ਬਾਹਰੋਂ ਖਰੀਦਦੇ ਹੋ, ਉਹਨੇ ਦੇ ਵਿੱਚ ਆਪਾਂ ਪੂਰੇ ਪਰਿਵਾਰ ਦੇ ਲਈ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਦੇ ਨਾਲ ਤੇ ਬਹੁਤ ਹੀ ਸਵਾਦ burger ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇਹੀ ਆਸਾਨ ਜਿਹੀ ਰੈਸਪੀ ਅੱਜ ਆਪਾਂ ਬਣਾ ਰਹੇ ਹਾਂ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ। ਰੈਸਪੀ ਵਧੀਆ ਲੱਗੀ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਹਰ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਸਕੇ। ਚਲੋ ਜੀ, aloo tikki burger ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਮੈਂ ਚਾਰ ਆਲੂ ਉਬਾਲ ਕੇ ਉਹਨਾਂ ਨੂੰ ਠੰਡਾ ਕਰ ਲਿਆ ਜੀ। ਨਾਲ ਹੀ ਅੱਧੀ ਸ਼ਿਮਲਾ ਮਿਰਚ, ਇੱਕ ਗਾਜਰ ਤੇ ਨਾਲ ਲਿਆ ਫਰੈਸ਼ ਹਰੇ ਮਟਰ। ਫਰੈਸ਼ ਹਰੇ ਮਟਰ ਤੇ ਗਾਜਰ ਨੂੰ ਮੈਂ ਉਬਾਲ ਕੇ ਨਰਮ ਕਰ ਲਿਆ ਤੇ ਸਾਰੀਆਂ ਚੀਜ਼ਾਂ ਨੂੰ ਮੈਂ ਠੰਡਾ ਕਰ ਲਿਆ ਹੈ। ਤੇ ਉਸ ਤੋਂ ਬਾਅਦ ਆਪਾਂ ਆਲੂ ਆ ਜਿਹੜੇ ਉਹਨਾਂ ਨੂੰ ਕਰ ਲੈਣਾ ਹੈ ਕ੍ਰਸ਼। ਤੁਸੀਂ ਉਹਨੂੰ ਮੈਸ਼ ਕਰ ਸਕਦੇ ਹੋ, ਕੱਦੂਕਸ਼ ਵੀ ਕਰ ਸਕਦੇ ਹੋ। ਤੇ ਆਲੂਆਂ ਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਸ਼ਿਮਲਾ ਮਿਰਚ ਤੇ ਫਿਰ ਪਾਵਾਂਗੇ ਗਾਜਰ ਤੇ ਹਰੇ ਮਟਰ। ਗਾਜਰ ਤੇ ਹਰੇ ਮਟਰ ਉਬਾਲਣ ਤੋਂ ਬਾਅਦ ਬਿਲਕੁਲ ਇਹਨਾਂ ਨੂੰ ਠੰਡੇ ਕਰਨਾ ਹੈ ਤੇ ਆਲੂ ਵੀ ਆਪਾਂ ਬਿਲਕੁਲ ਠੰਡੇ ਕਰਕੇ ਹੀ ਉਹਨਾਂ ਨੂੰ ਵਰਤਣਾ ਹੈ। ਤੇ ਫਿਰ ਵਿੱਚ ਪਾਵਾਂਗੇ ਜੀ ਖੂਬ ਸਾਰਾ ਫਰੈਸ਼ ਹਰਾ ਧਨੀਆ, ਹਰੀ ਮਿਰਚ ਸਵਾਦ ਅਨੁਸਾਰ। ਅਗਰ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਹਰੀ ਮਿਰਚ ਸਕਿਪ ਕਰ ਸਕਦੇ ਹੋ। ਨਾਲ ਹੀ ਮੈਂ ਥੋੜ੍ਹਾ ਜਿਹਾ ਲਿਆ ਜੀ ਅਦਰਕ, ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਅਦਰਕ ਨੂੰ ਮੈਂ ਕ੍ਰਸ਼ ਕਰਕੇ ਲਿਆ ਹੈ। ਤੇ ਚਮਚ ਦਾ ਚੌਥਾ ਹਿੱਸਾ ਲਈ ਹੈ ਜੀ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਲਿਆ ਹੈ ਜੀ ਆਮਚੂਰ ਪਾਊਡਰ ਤੇ ਚਾਰ ਇੱਥੇ ਮੈਂ ਲਏ ਨੇ ਚਮਚ ਬ੍ਰੈਡ ਕ੍ਰਮਸ ਦੇ। ਤੁਸੀਂ ਇੱਥੇ ਦੋ ਜਾਂ ਤਿੰਨ ਬ੍ਰੈਡ ਆ ਨਾ, ਉਹਨਾਂ ਨੂੰ ਕ੍ਰਸ਼ ਕਰਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਲੈ ਸਕਦੇ ਹੋ। ਤੇ ਨਾਲ ਇੱਕ ਚਮਚ ਮੈਂ ਲਿਆ ਹੈ ਜੀ ਚੌਲਾਂ ਦਾ ਆਟਾ, ਉਹਦੀ ਜਗ੍ਹਾ ਤੇ ਤੁਸੀਂ ਮੈਦਾ ਜਾਂ ਕੌਰਨਫਲੋਰ ਵੀ ਲੈ ਸਕਦੇ ਹੋ, ਪਰ ਚੌਲਾਂ ਦੇ ਆਟੇ ਦੇ ਨਾਲ ਜਿਹੜੀ ਟਿੱਕੀ ਹੈ ਬਹੁਤ ਹੀ ਕੁਰਕਰੀ ਬਣ ਕੇ ਤਿਆਰ ਹੁੰਦੀ, ਯਾਨੀ ਕਿ ਬਹੁਤ ਸਵਾਦ ਬਣਦੀ ਹੈ। ਤੇ ਸਵਾਦ ਅਨੁਸਾਰ ਲਿਆ ਜੀ ਨਮਕ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹਲਕੇ ਜਿਹੇ ਹੱਥਾਂ ਨਾਲ ਮਿਕਸ ਕਰਕੇ ਤਿਆਰ ਕਰਨਾ ਹੈ। ਨਰਮ ਜਿਹੇ ਹੱਥਾਂ ਨਾਲ ਨਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਤੇ ਫਿਰ ਆਪਾਂ ਬਣਾਉਣੀ ਹੈ ਜੀ ਇਹਦੀਆਂ ਟਿੱਕੀਆਂ। ਟਿੱਕੀਆਂ ਬਣਾਉਣ ਲਈ ਆਪਾਂ ਇਹ ਬੈਟਰ ਨੂੰ ਨਾ, Stuffing ਨੂੰ ਹੱਥ ਦੇ ਵਿੱਚ ਇਸ ਤਰ੍ਹਾਂ ਲੈ ਲੈਣਾ। ਪਹਿਲਾਂ ਇਹਨੂੰ ਗੋਲ ਕਰਨਾ ਹੈ ਥੋੜ੍ਹਾ, ਆਪਾਂ ਮਤਲਬ ਕਿ ਜ਼ਿਆਦਾ Stuffing ਲੈਣੀ ਹੈ, ਥੋੜ੍ਹੀ ਜ਼ਿਆਦਾ Stuffing ਲੈਣੀ ਹੈ, ਜਾਂ ਤੁਸੀਂ ਕਹਿ ਲਓ ਕਿ ਥੋੜ੍ਹਾ ਜ਼ਿਆਦਾ ਵੱਡਾ ਪੇੜਾ ਲੈਣਾ ਹੈ। ਜਿਸ ਤਰ੍ਹਾਂ ਦੀਆਂ ਟਿੱਕੀਆਂ ਹੁੰਦੀਆਂ ਹੈ, ਟਿੱਕੀ ਥੋੜ੍ਹੇ ਵੱਡੇ ਸਾਈਜ਼ ਦੀ ਹੁੰਦੀ ਹੈ। ਪਹਿਲਾਂ ਉਹਨੂੰ ਗੋਲ ਕਰਨਾ ਹੈ ਜੀ ਤੇ ਫਿਰ ਹੱਥਾਂ ਦੇ ਨਾਲ ਇਸ ਤਰ੍ਹਾਂ ਆਪਾਂ ਉਹਨੂੰ ਗੋਲਾਈ ਦੇਣੀ ਹੈ, ਯਾਨੀ ਕਿ ਰਾਊਂਡ ਕਰਨਾ ਹੈ। ਰਾਊਂਡ ਕਰਕੇ ਉੱਪਰੋਂ ਹਲਕਾ ਜਿਹਾ ਪ੍ਰੈਸ ਕਰਕੇ ਆਪਾਂ ਇਹ Stuffing ਤੋਂ ਇਹਨੂੰ ਟਿੱਕੀਆਂ ਦੀ ਸ਼ੇਪ ਦੇ ਵਿੱਚ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲੈਣਾ ਹੈ। ਇਸੇ ਤਰ੍ਹਾਂ ਤੁਹਾਨੂੰ ਮੈਂ ਇੱਕ ਟਿੱਕੀ ਹੋਰ ਬਣਾਉਣਾ ਦੱਸਦੀ ਹਾਂ। ਤੇ ਇਸੇ ਤਰ੍ਹਾਂ ਹੱਥ ਦੇ ਵਿੱਚ Stuffing ਲੈ ਕੇ ਪਹਿਲਾਂ ਉਸਨੂੰ ਇਸ ਤਰ੍ਹਾਂ ਗੋਲ ਕਰਨਾ ਹੈ ਤੇ ਫਿਰ ਇਸ ਤਰ੍ਹਾਂ ਉੱਪਰੋਂ ਪ੍ਰੈਸ ਕਰਦੇ ਹੋਏ ਸਾਈਡਾਂ ਤੋਂ ਇਸ ਤਰ੍ਹਾਂ ਆਪਾਂ ਉਹਨੂੰ ਗੋਲਾਈ ਦੇਣੀ ਹੈ।
ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲੈਣੇ ਤੇ ਇੰਨੀ Stuffing ਦੀਆਂ ਮੇਰੀਆਂ ਪੰਜ ਟਿੱਕੀਆਂ ਬਣ ਕੇ ਤਿਆਰ ਹੋਈਆਂ ਜੀ। ਟਿੱਕੀਆਂ ਬਣਾਉਣ ਤੋਂ ਬਾਅਦ ਆਪਾਂ ਬਣਾਉਣੀ ਹੈ ਜੀ ਸਲਰੀ। ਸਲਰੀ ਬਣਾਉਣ ਲਈ ਇੱਥੇ ਮੈਂ ਲੈ ਰਹੀ ਹਾਂ ਚਾਰ ਚਮਚ ਮੈਦਾ। ਤੁਹਾਡੇ ਕੋਲੇ ਮੈਦਾ ਨਹੀਂ ਹੈਗਾ, ਤੁਸੀਂ ਕੌਰਨਫਲੋਰ ਵੀ ਲੈ ਸਕਦੇ ਹੋ। ਤੇ ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਥੋੜ੍ਹੇ ਜਿਹੇ ਚਿੱਲੀ ਫਲੇਕਸ ਤੇ ਸਵਾਦ ਅਨੁਸਾਰ ਨਮਕ ਤੇ ਥੋੜ੍ਹੀ ਜਿਹੀ ਤੁਸੀਂ ਔਰੇਗੈਨੋ ਵੀ ਪਾ ਸਕਦੇ ਹੋ। ਤੁਹਾਡੇ ਕੋਲੇ ਔਰੇਗੈਨੋ ਨਹੀਂ ਹੈਗੀ ਤਾਂ ਇੱਕ ਕਸਤੂਰੀ ਮੇਥੀ, ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਲਈ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਜੀ ਫਿਰ ਲੈਣਾ ਹੈ ਆਪਾਂ ਗੁਨਗੁਨਾ ਪਾਣੀ। ਪਾਣੀ ਪਾ ਕੇ ਨਾ ਥੋੜ੍ਹਾ ਥੋੜ੍ਹਾ ਇਹਦੀ ਇੱਕ ਤਾਂ ਸਲਰੀ ਬਣਾ ਕੇ ਤਿਆਰ ਕਰਨੀ ਹੈ। ਨਾ ਹੀ ਤਾਂ ਸਲਰੀ ਆਪਣੀ ਗਾੜ੍ਹੀ ਹੋਣੀ ਚਾਹੀਦੀ ਹੈ ਤੇ ਨਾ ਹੀ ਪਤਲੀ ਹੋਣੀ ਚਾਹੀਦੀ ਹੈ। ਆਪਾਂ ਨਾ ਮੀਡੀਅਮ ਜਿਹੀ ਥਿਕਨੈਸ ਦੀ ਸਰੀ ਬਣਾ ਸਲਰੀ ਬਣਾਉਣੀ ਆ। ਤੇ ਥੋੜ੍ਹਾ ਜਿਹਾ ਆਪਾਂ ਹੋਰ ਇਹਦੇ ਵਿੱਚ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ, ਧਿਆਨ ਰੱਖਣਾ ਇਹ ਚੀਜ਼ ਦਾ। ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਣਾ ਹੈ ਜੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ ਨਾ, ਇਹਦੇ ਵਿੱਚ ਗੰਢਾਂ ਨਹੀਂ ਬਣਦੀਆਂ। ਅਗਰ ਆਪਾਂ ਇੱਕ ਵਾਰੀ ਸਾਰਾ ਪਾਣੀ ਪਾ ਦਾਂਗੇ, ਸਲਰੀ ਦੇ ਵਿੱਚ ਗੰਢਾਂ ਬਣ ਜਾਣਗੀਆਂ। ਸਲਰੀ ਬਣਾਉਣ ਤੋਂ ਬਾਅਦ ਇੱਥੇ ਮੈਂ ਲਈ ਆ ਜੀ ਬ੍ਰੈਡ ਕ੍ਰਮਸ, ਯਾਨੀ ਕਿ ਬ੍ਰੈਡਾਂ ਨੂੰ ਮੈਂ ਕ੍ਰਮ ਕਰ ਲਿਆ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਹੈ ਪੂਰੇ ਪੈਕੇਟ ਨੂੰ। ਤੇ ਫਿਰ ਆਪਾਂ ਇਸ ਤਰ੍ਹਾਂ ਟਿੱਕੀ ਲੈਣੀ ਹੈ ਇੱਕ। ਟਿੱਕੀ ਲੈ ਕੇ ਨਾ ਉਹਨੂੰ ਪਹਿਲਾਂ ਸਲਰੀ ਦੇ ਵਿੱਚ ਆਪਾਂ ਇਸ ਤਰ੍ਹਾਂ ਡਿਪ ਕਰ ਲੈਣਾ, ਯਾਨੀ ਕਿ ਭਿਉਂ ਲੈਣਾ ਹੈ। ਤੇ ਫਿਰ ਆਪਾਂ ਉਹਦੀ ਕੋਟਿੰਗ ਕਰਨੀ ਉੱਪਰ, ਉਹਦੇ ਉੱਪਰ ਆਪਾਂ ਲਗਾ ਦੇਣੀ ਆ ਬ੍ਰੈਡ ਕ੍ਰਮਸ। ਇਸ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਪਹਿਲਾਂ ਸਲਰੀ ਦੇ ਵਿੱਚ ਭਿਉਣਾ ਹੈ, ਯਾਨੀ ਕਿ ਡਿਪ ਕਰਨਾ ਹੈ, ਤੇ ਫਿਰ ਉਹਦੇ ਉੱਪਰ ਆਪਾਂ ਬ੍ਰੈਡ ਕ੍ਰਮਸ ਲਗਾ ਲੈਣੇ। ਤੇ ਸਾਰੀਆਂ ਟਿੱਕੀਆਂ ਇਸੇ ਤਰ੍ਹਾਂ ਤਿਆਰ ਕਰ ਲੈਣੀਆਂ ਤੇ ਦਸ ਮਿੰਟ ਲਈ ਇਹਨਾਂ ਨੂੰ ਰੱਖਣਾ ਜੀ ਫਰਿੱਜ ਦੇ ਵਿੱਚ। ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਇਹਨਾਂ ਨੂੰ ਫਰਾਈ ਕਰਨਾ ਹੈ। ਤੇ ਤੇਲ ਮੈਂ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤਾ ਸੀ। ਜਿਵੇਂ ਹੀ ਆਪਣਾ ਤੇਲ ਹਲਕਾ ਗਰਮ ਹੋ ਗਿਆ ਨਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਗਰਮ ਹੋਣਾ ਚਾਹੀਦਾ, ਤੇ ਉਹਦੇ ਵਿੱਚ ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਟਿੱਕੀ ਪਾ ਦੇਣੀ ਆ। ਟਿੱਕੀ ਪਾ ਕੇ ਨਾ ਉੱਪਰ ਦੀ ਆਪਾਂ ਟਿੱਕੀ ਤੇ ਹਲਕਾ ਜਿਹਾ ਇਸ ਤਰ੍ਹਾਂ ਤੇਲ ਪਾ ਦੇਣਾ ਹੈ। ਤੇ ਫਿਰ ਟਿੱਕੀਆਂ ਨੂੰ ਪਲਟ ਪਲਟ ਕੇ ਜੀ ਆਪਾਂ ਫਰਾਈ ਕਰ ਲੈਣਾ ਹੈ ਸਾਰੀਆਂ ਟਿੱਕੀਆਂ ਨੂੰ। ਜਿਸ ਤਰ੍ਹਾਂ ਹੀ ਆਪਾਂ ਨੂੰ ਲੱਗੇ ਨਾ ਨੀਚੋਂ ਥੋੜ੍ਹੀ ਜਿਹੀ ਫਰਾਈ ਹੋ ਗਈ ਹੈ, ਤਾਂ ਆਪਾਂ ਇਹਦੀ ਸਾਈਡ ਇਸ ਤਰ੍ਹਾਂ ਪਲਟ ਦੇਣੀ ਆ। ਦੁਬਾਰਾ ਫਿਰ ਜਦੋਂ ਨੀਚੇ ਵਾਲੀ ਸਾਈਡ ਥੋੜ੍ਹੀ ਗੋਲਡਨ ਹੋ ਜਾਵੇ ਨਾ, ਇਸੇ ਤਰ੍ਹਾਂ ਹੀ ਪਲਟ ਕੇ ਆਪਾਂ ਦੂਸਰੀ ਸਾਈਡ ਸੇਕ ਲੈਣੀ ਆ।
ਤੇ ਮੈਂ ਇੱਥੇ ਟਿੱਕੀਆਂ ਨੂੰ ਡੀਪ ਫਰਾਈ ਕਰ ਰਹੀ ਹਾਂ ਜੀ। ਤੁਸੀਂ ਇਹਨੂੰ ਤੁਸੀਂ ਇਹਨੂੰ ਸ਼ੈਲੋ ਫਰਾਈ ਵੀ ਕਰ ਸਕਦੇ ਹੋ, ਪਰ ਇਸ ਤਰ੍ਹਾਂ ਵੀ ਟਿੱਕੀ ਸਵਾਦ ਲੱਗਦੀ ਆ। ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਫਰਾਈ ਕਰਦੇ ਹਾਂ ਤੇ ਸ਼ੈਲੋ ਫਰਾਈ ਕਰਨ ਦੇ ਲਈ ਆਪਾਂ ਨੂੰ ਥੋੜ੍ਹਾ ਘੱਟ ਤੇਲ ਦੀ ਵਰਤੋਂ ਕਰਨੀ ਪੈਂਦੀ ਆ। ਤੇ ਟਿੱਕੀਆਂ ਮੈਂ ਫਰਾਈ ਕਰ ਲਈਆਂ ਜੀ। ਟਿੱਕੀਆਂ ਨੂੰ ਆਪਾਂ ਮੈਂ ਮੈਂ ਬਾਹਰ ਕੱਢ ਲਿਆ। ਇੱਥੇ ਤਿੰਨ ਟਿੱਕੀਆਂ ਮੈਂ ਪਹਿਲਾਂ ਫਰਾਈ ਕਰ ਲਈਆਂ ਤੇ ਦੋ ਮੈਂ ਸਾਈਡ ਤੇ ਫਰਾਈ ਹੋਣ ਲਈ ਰੱਖ ਦਿੱਤੀਆਂ ਏ। ਤੇ ਦੇਖੋ ਆਪਣੀਆਂ ਟਿੱਕੀਆਂ ਦੀ ਕਿੰਨੀ ਆਵਾਜ਼ ਵਧੀਆ ਆ ਰਹੀ ਹੈ ਨਾ, ਕਿੰਨੀਆਂ ਕੁਰਕਰੀਆਂ ਬਣ ਕੇ ਤਿਆਰ ਹੋਈਆਂ। ਬਹੁਤ ਹੀ ਵਧੀਆ ਟਿੱਕੀਆਂ ਘਰ ਦੇ ਵਿੱਚ ਬਣ ਕੇ ਤਿਆਰ ਹੁੰਦੀਆਂ ਏ। ਟਿੱਕੀਆਂ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਬਣਾਉਣੀ ਹੈ ਜੀ ਸੌਸ। ਸੌਸ ਬਣਾਉਣ ਲਈ ਇੱਥੇ ਮੈਂ ਲੈ ਰਹੀ ਹਾਂ ਟਮਾਟੋ ਕੈਚਅਪ। ਟਮਾਟੋ ਕੈਚਅਪ ਲੈਣੀ ਹੈ, ਟਮਾਟੋ ਸੌਸ ਨਹੀਂ ਲੈਣੀ, ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹੈ। ਤੇ ਵਿੱਚ ਲੈ ਰਹੀ ਹਾਂ ਸੇਮ ਕੁਆਂਟੀਟੀ ਦੇ ਵਿੱਚ ਮਿਓਨੀਸ ਤੇ ਇੱਕ ਚਮਚ ਲੈ ਰਹੀ ਹਾਂ ਜੀ ਮੈਂ ਗ੍ਰੀਨ ਚਿੱਲੀ ਸੌਸ, ਯਾਨੀ ਕਿ ਹਰੀ ਮਿਰਚ ਵਾਲੀ ਚਟਨੀ ਲੈ ਰਹੀ ਹਾਂ। ਸਾਰੀਆਂ ਰੈਡੀਮੇਡ ਲਈਆਂ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਆਪਾਂ burger ਵਾਲੀ ਚਟਨੀ ਹੈ ਜਿਹੜੀ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਲੈਣੀ ਆ। ਚਟਨੀ ਆਪਣੀ ਬਣ ਗਈ ਹੈ ਜੀ। ਤੇ ਫਿਰ ਇੱਥੇ ਲਈ ਮੈਂ burger ਬਨ। burger ਬਨ ਨਾ ਥੋੜ੍ਹੇ ਜਿਹੇ ਮੈਨੂੰ ਵਧੀਆ ਨਹੀਂ ਮਿਲੇ, ਇਹ ਵਾਲੇ burger ਬਨ ਅੱਛੇ ਸੀ ਪਰ ਇੰਨੇ ਵਧੀਆ ਨਹੀਂ ਸੀ। ਤੇ ਇਹਨਾਂ ਨੂੰ ਨਾ ਵਿਚਕਾਰੋਂ ਕੱਟਣਾ ਪਿਆ ਮੈਨੂੰ, ਕਿਉਂਕਿ ਇਹ ਕੱਟਣ ਵਾਲੇ ਸੀ ਕਿ ਇੱਕ ਬਿਲਕੁਲ ਕੱਟੇ ਕਟਾਏ ਮਿਲਦੇ, ਉਹ ਵੀ ਬਹੁਤ ਵਧੀਆ ਹੁੰਦੇ ਆ ਤੇ ਵਿੱਚੋਂ ਵੀ ਬਹੁਤ ਜ਼ਿਆਦਾ ਸੌਫਟ ਸੀ। ਇਹਨਾਂ ਨੂੰ ਮੈਂ ਕੱਟ ਕੇ ਤਿਆਰ ਕਰ ਲਿਆ ਜੀ। ਫਿਰ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ, ਯਾਨੀ ਕਿ ਥੋੜ੍ਹਾ ਜਿਹਾ ਤਵੇ ਦੇ ਉੱਪਰ ਸੇਕ ਲੈਣਾ ਹੈ। ਤੇ ਮੈਂ burger ਬੰਨ ਦੇ ਉੱਪਰ ਥੋੜ੍ਹਾ ਜਿਹਾ ਲਗਾਇਆ ਮੱਖਣ। ਮੱਖਣ ਲਗਾ ਕੇ ਨਾ ਫਿਰ ਆਪਾਂ ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਦੋਨਾਂ ਸਾਈਡਾਂ ਤੋਂ ਫਰਾਈ ਕਰ ਲੈਣਾ। ਦੇਖੋ ਮੈਂ ਸਾਰੇ ਬੰਨ ਦੇ ਉੱਪਰ, ਜਿੰਨੇ ਵੀ ਬੰਨ ਸੀ ਨਾ, ਉਹਨਾਂ ਦੇ ਉੱਪਰ ਥੋੜ੍ਹਾ ਥੋੜ੍ਹਾ ਮੱਖਣ ਲਗਾ ਕੇ ਉਹਨਾਂ ਨੂੰ ਇਸ ਤਰ੍ਹਾਂ ਫਰਾਈ ਕਰ ਰਹੀ ਹਾਂ। ਜਿਵੇਂ ਹੀ ਨੀਚੇ ਵਾਲੀ ਸਾਈਡ ਹਲਕੀ ਜਿਹੀ ਫਰਾਈ ਹੋ ਗਈ ਨਾ, ਆਪਾਂ ਇਹਨੂੰ ਸਾਈਡ ਨੂੰ ਪਲਟ ਦੇਣਾ ਹੈ ਤੇ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਫਰਾਈ ਕਰ ਲੈਣੀ ਆ। ਦੋਨਾਂ ਸਾਈਡਾਂ ਨੂੰ ਮੈਂ ਹਲਕਾ ਜਿਹਾ ਗੋਲਡਨ ਬਰਾਊਨ ਕਰ ਲਿਆ ਹੈ ਜੀ। ਤੇ ਫਿਰ ਆਪਾਂ burger ਬਣਾਉਣ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਉਹਦੇ ਲਈ ਮੈਂ ਰੱਖਿਆ ਜੀ burger ਬਨ। ਉਹਦੇ ਉੱਪਰ ਪਹਿਲਾਂ ਮੈਂ ਇੱਕ ਚਮਚ ਲਿਆ ਹੈ ਮਿਓਨੀਸ ਦਾ ਤੇ ਇੱਕ ਚਮਚ ਹੀ ਕੈਚਅਪ ਦਾ। ਇਸ ਤਰ੍ਹਾਂ ਨਾ ਜਿਹੜਾ burger ਆ ਫੋਕਲਾ ਜਿਹਾ ਨਹੀਂ ਲੱਗਦਾ, ਯਾਨੀ ਕਿ ਸੌਫਟ ਹੋ ਜਾਂਦਾ, ਮੈਂ ਇਸ ਲਈ ਲਗਾ ਰਹੀ ਹਾਂ। ਤੇ ਜਿਹੜੀ ਦੂਸਰੀ ਸੌਸ ਆਪਾਂ ਬਣਾਈ ਸੀ, ਉਹ ਸਪੈਸ਼ਲ burger ਸੌਸ ਆ ਜਿਹੜੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੀ ਸੀ। ਇਹ ਮੈਂ ਟੋਟਲੀ ਆਪਸ਼ਨਲ ਆ, ਤੁਸੀਂ ਲਗਾ ਵੀ ਸਕਦੇ ਹੋ, ਸਕਿਪ ਕਰ ਸਕਦੇ ਹੋ। ਤੇ ਉੱਪਰ ਦੀ ਲਗਾਇਆ ਜੀ ਮੈਂ ਸੈਲਡ ਪੱਤਾ, ਯਾਨੀ ਕਿ ਲੈਟਸ। ਇਹਦੀ ਜਗ੍ਹਾ ਤੇ ਤੁਸੀਂ, ਤੁਹਾਡੇ ਕੋਲੇ ਸੈਲਡ ਪੱਤਾ ਨਹੀਂ ਹੈਗਾ ਨਾ, ਤੁਸੀਂ ਕੈਬੇਜ ਯਾਨੀ ਕਿ ਗੋਭੀ ਦਾ ਪੱਤਾ ਲਗਾ ਸਕਦੇ ਹੋ, ਜਿਸ ਤਰ੍ਹਾਂ ਬੰਦ ਗੋਭੀ ਨਹੀਂ ਆਉਂਦੀ ਉਹਦੇ ਪੱਤੇ। ਤੇ ਉੱਪਰ ਦੀ ਥੋੜ੍ਹੀ ਜਿਹੀ ਸੌਸ ਮੈਂ ਲਗਾ ਦਿੱਤੀ ਹੈ ਜੀ, ਸੌਸ ਜ਼ਿਆਦਾ ਨਹੀਂ ਲਗਾਉਣੀ। ਤੇ ਉੱਪਰ ਦੀ ਆਪਾਂ ਟਿੱਕੀ ਰੱਖ ਦੇਣੀ ਹੈ। ਟਿੱਕੀ ਰੱਖ ਕੇ ਹਲਕੀ ਜਿਹੀ ਪ੍ਰੈਸ ਕਰ ਦੇਣੀ ਹੈ ਤੇ ਸਾਈਡਾਂ ਤੋਂ ਜਿਹੜੀ ਸੌਸ ਆ ਉਹ ਵੇਖੋ ਨਿਕਲ ਕੇ ਬਿਲਕੁਲ ਹੀ ਰੈਡੀਮੇਡ burger ਦੀ ਤਰ੍ਹਾਂ ਲੱਗੇਗੀ। ਉੱਪਰ ਦੀ ਬਿਲਕੁਲ ਬਰੀਕ ਕੱਟ ਕੇ ਮੈਂ ਪਿਆਜ਼ ਤੇ ਟਮਾਟਰ ਰੱਖ ਦਿੱਤੇ ਆ। ਤੇ ਉੱਪਰ ਦੀ ਆਪਾਂ ਲਗਾਣੀ ਹੈ ਜੀ ਚੀਜ਼। ਇਹ ਵੀ ਆਪਸ਼ਨਲ ਆ, ਤੁਸੀਂ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ, ਨਹੀਂ ਤਾਂ ਸਕਿਪ ਕਰ ਸਕਦੇ ਹੋ। ਚੀਜ਼ ਲਗਾ ਕੇ ਫਿਰ ਆਪਾਂ burger ਦਾ ਜਿਹੜਾ ਬਨ ਆ ਨਾ ਉੱਪਰ ਵਾਲਾ, ਉਹਦੇ ਉੱਪਰ ਵੀ ਹਲਕੀ ਜਿਹੀ ਸੌਸ ਲਗਾ ਦੇਣੀ ਹੈ, ਜੋ ਕਿ ਆਪਾਂ ਸੌਸ ਬਣਾ ਕੇ ਤਿਆਰ ਕੀਤੀ ਸੀ।
ਸੌਸ ਲਗਾ ਕੇ ਨਾ ਆਪਾਂ ਉੱਪਰੋਂ ਇਸ ਤਰ੍ਹਾਂ ਹਲਕਾ ਜਿਹਾ ਇਹਨੂੰ ਪ੍ਰੈਸ ਕਰ ਦੇਣਾ ਹੈ ਤੇ ਦੇਖੋ ਸਾਈਡਾਂ ਤੋਂ ਆਪਣੀ ਸੌਸ ਨਿਕਲ ਆਈ ਹੈ ਤੇ burger ਦੇਖਣ ਨੂੰ ਬਹੁਤ ਵਧੀਆ ਲੱਗਦਾ ਤੇ ਖਾਣ ਦੇ ਵਿੱਚ ਵੀ ਹੀ ਬਹੁਤ ਹੀ ਸਵਾਦ burger ਘਰ ਦੇ ਵਿੱਚ ਬਣ ਕੇ ਤਿਆਰ ਹੁੰਦਾ ਹੈ। ਵਾਕਈ ਬਹੁਤ ਹੀ ਵਧੀਆ burger, ਯਾਨੀ ਕਿ aloo tikki burger, veg burger ਤੁਸੀਂ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਉੱਪਰ ਦੀ ਮੈਂ ਲਗਾ ਦਿੱਤਾ ਹੈ ਜੀ ਟੁੱਥਪਿਕ, ਯਾਨੀ ਕਿ ਇਹਦੇ ਨਾਲ ਨਾ ਜਿਹੜਾ burger ਆ ਕਿਸੇ ਸਾਈਡ ਨੂੰ ਹਿਲਦਾ ਨਹੀਂਗਾ, ਬਿਲਕੁਲ ਇਸੇ ਤਰ੍ਹਾਂ ਸਟਕ ਹੋ ਜਾਵੇਗਾ। ਤੇ ਲਗਾ ਕੇ ਤੇ ਦੇਖੋ ਆਪਣਾ burger ਹੈ ਬਹੁਤ ਹੀ ਟੇਸਟੀ, ਬਹੁਤ ਹੀ ਹੈਲਥੀ ਘਰ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਜਿੰਨੇ ਰੇਟ ਦੇ ਵਿੱਚ ਬਾਹਰੋਂ ਖਰੀਦਦੇ ਆ ਨਾ, ਉਹਨੇ ਦੇ ਵਿੱਚ ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਸਾਰੇ ਪਰਿਵਾਰ ਦੇ ਲਈ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਟੇਸਟੀ burger ਬਣ ਕੇ ਤਿਆਰ ਹੁੰਦੇ ਆ। ਤੁਹਾਨੂੰ ਮੇਰੀ ਇਹ veg burger ਯਾਨੀ ਕਿ ਆਲੂ burger ਤੇ ਟਿੱਕੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਸਕੇ। ਮਿਲਦੇ ਹਾਂ ਜੀ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much.